ਚਾਹੀਦੀ ਹੈ ਕਿ ਕਿੰਨੇ ਮਹਾਨ ਹੋ। ਤਗੜੇ ਹੋ ਕੇ ਕਰਿਓ। ਵੇਖੋ, ਇੱਕੋ ਹੀ ਮਾਰਗ ਏ, ਜਿਹੜੇ ਬਾਬਿਆਂ ਨੇ ਆਪ ਜੀ ਨੂੰ ਸਮਝਾਇਆ ਨਾ ਕਿ ਬਾਬਾ ਦੀਪ ਸਿੰਘ ਜੀ ਵਰਗਾ ਨਹੀਂ ਹੋਇਆ ਜਾਣਾ, ਭਾਈ ਮਨੀ ਸਿੰਘ ਵਰਗਾ ਨਹੀਂ ਬਣਿਆ ਜਾਣਾ, ਉਹ ਸਭ ਝੂਠ ਜੇ। ਕਿਉਂਕਿ ਉਹ ਵੀ ਉਸੇ ਹੀ ਗੁਰੂ ਦੇ ਸਿੱਖ ਸੀ ਜਿਸ ਦੇ ਤੁਸੀਂ ਹੋ। ਇਸੇ ਹੀ ਗੁਰੂ ਦੀ ਬਾਣੀ ਗਾ ਕੇ, ਇਸੇ ਹੀ ਸਤਿਗੁਰੂ ਦੀ ਧੁਰ ਕੀ ਬਾਣੀ ਨੂੰ ਗਾ ਗਾ ਕੇ ਉਹ ਇੱਥੋਂ ਤੱਕ ਪਹੁੰਚੇ ਸੀ। ਤੇ ਜੇ ਹੋਇਆ ਨਹੀਂ ਨਾ ਜਾਣਾ, ਤੇ ਫਿਰ ਕੋਈ ਲਾਭ ਨਹੀਂ ਧਰਮ ਦਾ, ਫਿਰ ਬੰਦ ਕਰ ਦੇਣਾ ਚਾਹੀਦਾ ਸੀ ਸਤਿਗੁਰੂ ਨੂੰ ਉੱਥੇ ਹੀ। ਤੇ ਧਰਮ ਜਿਹੜਾ ਏ, ਉਹ ਕੁਝ ਹੋ ਕੇ ਆਨੰਦ ਨੂੰ ਮਾਣਿਆ ਜਾ ਸਕਦਾ। ਚਲੋ ਆਪ ਜੀ ਨੂੰ ਇੱਕ ਖੇਡ ਸਮਝਾਉਨੇ ਆਂ। ਇੱਕ ਪੁਲਿਸ ਵਾਲਾ ਹੋਵੇ ਨਾ, ਸਿਰਫ ਵਰਦੀ ਸਵਾ ਲਵੇ, ਉਹ ਤਾਰੇ ਚਾਰ ਲੈ ਲਵੇ, ਮੋਢਿਆਂ ਤੇ ਲਾ ਲਵੇ, ਸਾਰਾ ਕੁਝ ਪਾ ਲਵੇ ਵਰਦੀ ਦਾ, ਤੇ ਬਾਜ਼ਾਰਾਂ 'ਚ ਤੁਰਿਆ ਫਿਰੇ, ਤੇ ਤੁਸੀਂ ਉਹਨੂੰ ਕੀ ਕਹੋਗੇ, ਪਾਗਲ ਕਿ ਪੁਲਿਸ ਵਾਲਾ? ਪਾਗਲ ਹੀ ਕਹੋਗੇ ਨਾ। ਇੱਕ ਰਾਜਾ ਹੋਵੇ ਨਾ, ਰਾਜਿਆਂ ਵਾਲੇ ਬਸਤਰ ਪਹਿਨ ਲਵੇ, ਸਿਰ ਤੇ ਤਾਜ ਪਾ ਲਵੇ, ਹੱਥ 'ਚ ਜਿਹੜੇ ਉਹ ਸ਼ਸਤਰ ਵੀ ਫੜ ਲਵੇ ਰਾਜਿਆਂ ਵਾਲੇ, ਤੇ ਬਾਜ਼ਾਰਾਂ 'ਚ ਤੁਰਿਆ ਫਿਰੇ, ਤੇ ਹੱਸੋਗੇ ਕਿ ਸਿਰ ਝੁਕਾਓਗੇ ਉਹਦੇ ਅੱਗੇ? ਹੁਣ ਗੱਲ ਵਿਚਾਰਨ ਯੋਗ ਏ। ਤੁਸੀਂ ਗੁਰੂ ਦੇ ਉਹ ਨਿਆਰੇ ਖਾਲਸੇ ਹੋਵੋ ਨਾ, ਦਸਤਾਰਾਂ ਸਜਾ ਲਓ, ਬਾਣੇ ਸਜਾ ਲਓ, ਦਾੜ੍ਹੀ ਕੇਸ ਰੱਖ ਲਓ ਤੇ ਬਾਜ਼ਾਰਾਂ 'ਚ ਜਾਓ, ਤੇ ਲੋਕ ਆਪ ਜੀ ਅਗਾੜੀ ਸਿਰ ਝੁਕਾਉਣਗੇ ਜਾਂ ਆਪ ਜੀ ਦਾ ਮਜ਼ਾਕ ਉਡਾਉਣਗੇ? ਬੜੇ ਚੁਟਕਲੇ ਬਣ ਗਏ, ਬੜੇ ਮਜ਼ਾਕ ਬਣ ਗਏ। ਜੇ ਵਾਕਈ ਗੁਰੂ ਦਾ ਕੋਈ ਕਰਜ਼ਾ ਮੋੜਨਾ ਚਾਹੁੰਦੇ ਹੋ ਨਾ ਕਿ ਸਤਿਗੁਰੂ ਤੂੰ ਸਰਬੰਸ ਦਾਨ ਕਰ ਦਿੱਤਾ ਸਾਡੇ ਵਾਸਤੇ, ਬੱਚੇ ਨੀਹਾਂ 'ਚ ਚਿਣਾ ਲਏ, ਸਿੰਘ ਇੰਨੇ ਇੰਨੇ ਪਿਆਰੇ ਸ਼ਹੀਦ ਕਰਵਾ ਲਏ, ਇੰਨੇ ਜਾਮਿਆਂ ਦੇ ਵਿੱਚ ਕਿਤੇ ਸਾਹ ਲੈ ਕੇ ਤੂੰ ਵੇਖਿਆ ਨਹੀਂ, ਤੇ ਫਿਰ ਉਹ ਬਣੋ ਜੋ ਸਤਿਗੁਰੂ ਬਣਾਉਂਦੇ ਨੇ। ਵਿਖਾਵਾ ਨਹੀਂ ਹੋਏਗਾ ਹੁਣ। ਤੇ ਨਹੀਂ ਤੇ ਮਾਰ ਬੜੀ ਪੈਣੀ ਜੇ, ਕਿਉਂਕਿ ਇਸ ਗੁਰੂ ਨੇ ਹਿਸਾਬ ਲੈਣਾ ਏ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ, ਤੇ ਲੈ ਰਿਹਾ ਏ। ਦੂਜੀ ਗੱਲ ਇਹ ਵੀ ਸਮਝ ਲੈਣਾ, ਇਹ ਨਹੀਂ ਲੈ ਨਹੀਂ ਰਿਹਾ। ਸਿਰਫ ਕਹਿਣ ਨਾਲ ਨਹੀਂ, ਵਾਕਈ ਉਹ ਜੀਵਨ 'ਚ ਉਤਰਨਾ, ਤੇ ਇਹਦੇ 'ਚ ਆਪ ਜੀ ਦਾ ਵੀ ਭਲਾ ਏ ਤੇ ਸੰਸਾਰ ਦਾ ਵੀ ਭਲਾ ਏ। ਅਸੀਂ ਗੁਰਸਿੱਖ ਉਹਨੂੰ ਮੰਨਦੇ ਆਂ ਜਿਹੜਾ ਸਾਹਿਬ ਤੋਂ ਸਿੱਖਦਾ ਏ, ਕਿਉਂਕਿ ਸਿੱਖ ਏ ਨਾ, ਤੇ ਜਿਹਦੇ ਤੋਂ ਸੰਸਾਰ ਸਿੱਖਦਾ ਏ। ਫਿਰ ਗੁਰਸਿੱਖ ਉਹ ਜਿਹਦਾ ਇੱਕ ਇੱਕ ਕਰਮ ਜਿਹੜਾ ਏ ਉਹ ਸੰਸਾਰ ਵਾਸਤੇ ਸਿੱਖਿਆ ਹੋਵੇ, ਪ੍ਰੇਰਣਾ ਹੋਵੇ।